ਹਾਂਜੀ, ਸਤਿ ਸ੍ਰੀ ਅਕਾਲ ਜੀ, It's Lavi Facts 'ਚ ਤੁਹਾਡਾ ਸਵਾਗਤ ਹੈ। ਸੋਸ਼ਲ ਮੀਡੀਆ ਤੇ ਹੁਣ ਕਿਰਨਾ ਬਠਿੰਡੇ ਵਾਲੀ ਭਾਬੀ ਚੁੰਮਿਆਂ ਵਾਲੀ ਤੋਂ ਵੀ ਵੱਧ ਚਰਚਾ ਦਾ ਵਿਸ਼ਾ ਬਣੀ ਹੋਈ ਏ। ਕਦੇ ਕਿਰਨਾ ਬਠਿੰਡੇ ਵਾਲੀ ਹਸਾਉਂਦੀ ਨਜ਼ਰ ਆਉਂਦੀ ਏ ਤੇ ਕਦੇ ਆਪਣੇ ਡਾਂਸ ਦੇ ਅਜੀਬ ਸਟੈਪ ਕਰਕੇ ਦਰਸ਼ਕਾਂ ਨੂੰ ਖੁਸ਼ ਰੱਖਦੀ ਏ। ਅੱਜ ਕਿਰਨਾ ਬਠਿੰਡੇ ਵਾਲੀ ਨੇ ਨਾਗਣ ਬਣ ਅਜੀਬ ਡਾਂਸ ਕੀਤਾ, ਜਿਸ ਨੂੰ ਵੇਖ ਆ ਬਾਈ ਨੇ ਕਿਰਨਾ ਨੂੰ ਬਹੁਤ ਹੀ ਮਜ਼ਾਕੀਆ ਰਿਪਲਾਈ ਕੀਤਾ। ਦੇਖੋ ਇਸ ਵੀਡੀਓ 'ਚ।
ਐਨਾਕੋਂਡਾ ਦੀ ਭੈਣ ਕਿਰਨਾ ਕੋਂਡਾ ਕਿੱਥੋਂ ਆ ਗਈ ਵਾ? ਮੀਂਹ ਪੈਣ ਤੋਂ ਬਾਅਦ ਇਛਾਧਾਰੀ ਨਾਗ ਆਪਣੇ ਅਸਲੀ ਰੂਪ ਵਿੱਚ ਆਉਂਦਾ ਆ। ਵੇਖ ਲਓ ਮਿੱਤਰੋ, ਉਹ ਜਿੱਦਾਂ ਪਿੱਛੇ ਕੁੱਤਾ ਚੁੱਪ ਕਰਕੇ ਵੇਖਣ ਡਿਆ ਨਾ, ਇਦਾਂ ਹੀ ਕਿਰਨਾ ਕੋਂਡਾ ਦਾ ਡਾਂਸ ਵੇਖੀ ਜਾਓ। ਬਾਅਦ ਚ ਨਾ ਕਿਉਂ ਕਿਰਨਾ ਕੋਂਡਾ ਨੇ ਡੰਗ ਮਾਰਤਾ। ਤੂੰ ਤੇ ਸਾਨੂੰ ਡਰਾਉਣੀ ਰਹਿਨੀ ਆ ਕਿਰਨਾ ਕੋਂਡਾ। Water cooler.